ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਐਕਸ਼ਨ ਹੋਇਆ, ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵਿੱਚ ਭਾਰੀ ਰੋਸ ਆ, ਜਿਸ ਦੇ ਮੱਦੇਨਜ਼ਰ ਅੱਜ ਸਵੇਰ ਤੋਂ ਹੀ ਕਿਸਾਨਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਜ਼ੀਆਂ ਤਸਵੀਰਾਂ ਬਰਨਾਲਾ ਤੋਂ ਸਾਹਮਣੇ ਆਈਆਂ। ਕਿਸਾਨਾਂ ਨੇ ਡੀਸੀ ਕੰਪਲੈਕਸ ਬਰਨਾਲਾ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਰਥੀ ਫੂਕ ਕੇ ਰੋਸ ਮੁਜ਼ਾਹਰਾ ਕੀਤਾ। ਇਸ ਮੌਕੇ ਇਹਨਾਂ ਆਗੂਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਭਗਵੰਤ ਮਾਨ ਸਰਕਾਰ ਦੀ ਅਰਥੀ ਫੂਕ ਕੇ ਅਸੀਂ ਰੋਸ ਮੁਜ਼ਾਹਰਾ ਕੀਤਾ। ਉਹਨਾਂ ਕਿਹਾ ਕਿ ਭਗਵੰਤ ਮਾਨ ਸਰਕਾਰ ਬਾਕੀ ਸਰਕਾਰਾਂ ਤੋਂ ਵੀ ਜਾਬਰ ਸਰਕਾਰ ਨਿਕਲੀ ਹੈ ਅਤੇ ਲਗਾਤਾਰ ਲੋਕਤੰਤਰ ਦਾ ਘਾਣ ਕਰ ਰਹੀ ਹੈ। ਕਿਸਾਨ ਸੰਗਠਨ ਸ਼ਾਂਤਮਈ ਢੰਗ ਦੇ ਨਾਲ, ਜਮਹੂਰੀ ਤਰੀਕੇ ਦੇ ਨਾਲ ਧਰਨਾ ਦੇ ਕੇ ਆਪਣੀਆਂ ਮੰਗਾਂ ਮੰਨ ਰਹੇ ਸੀ, ਪਰ ਭਗਵੰਤ ਮਾਨ ਦੀ ਜਾਬਰ ਸਰਕਾਰ ਨੇ ਦਿਖਾ ਦਿੱਤਾ ਹੈ ਕਿ ਉਹ ਕੇਂਦਰ ਸਰਕਾਰ ਵਾਂਗ
ਇਹਨੇ ਕਿਹੜੇ ਤਬਕੇ ਨੂੰ ਨਹੀਂ ਕੁੱਟਿਆ? ਮਜ਼ਦੂਰਾਂ ਨੂੰ ਇਹਨੇ ਕੁੱਟਿਆ, ਸਾਡੇ ਬੇਰੁਜ਼ਗਾਰ ਨੌਜਵਾਨਾਂ ਨੂੰ ਇਹਨੇ ਕੁੱਟਿਆ ਤੇ ਹੁਣ ਭਰਾਵੋ ਕਿਸਾਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ। ਪਹਿਲਾਂ 5 ਤਰੀਕ ਨੂੰ ਚੰਡੀਗੜ੍ਹ ਮੋਰਚਾ ਲਾਉਣਾ ਸੀ, 34 ਸੈਕਟਰ 'ਚ ਥਾਂ ਮੰਗਿਆ, ਕੋਈ ਸੜਕ ਨਹੀਂ ਸੀ ਰੁਕਦੀ, ਕੋਈ ਲੋਕਾਂ ਨੂੰ ਨਾਰਾਜ਼ਗੀ ਨਹੀਂ ਸੀ। ਅੱਗੇ 5 ਦਿਨ ਲਾ ਕੇ ਆਏ ਆ ਚੰਡੀਗੜ੍ਹ 'ਚ, ਸੜਕਾਂ ਤੇ ਰੋਕਿਆ, ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਇਹਨੇ ਫੜੋ ਫੜੀ ਕਰੀ ਤੇ ਸੜਕਾਂ ਤੇ ਨਾਕੇ ਲਾ ਕੇ ਸੜਕਾਂ ਆਪ ਰੋਕੀਆਂ। ਐਵੇਂ ਜਿਵੇਂ ਪਰਸੋਂ ਦੀ ਪੁਲਿਸ ਲਾਈ ਹੈ, ਕੱਲ ਭਰਾਵੋ ਮੀਟਿੰਗ ਤੇ ਸੱਦ ਕੇ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਮੀਟਿੰਗ ਸੱਦ ਕੇ ਘਰੇ ਬੁਲਾ ਕੇ ਉਹਨਾਂ ਨੂੰ ਤਿਲਾਂ ਦੀ ਪੂੜੀ ਵਾਂਗੂ ਝਾੜ ਕੇ ਮੋੜਿਆ। ਤੇ ਹੁਣ ਕੱਲ ਆ ਦੋ ਮੋਰਚੇ ਜਿਹੜੇ ਸ਼ੰਭੂ ਤੇ ਖਨੌਰੀ ਤੇ ਚੱਲਦੇ ਆ, ਇਹਨਾਂ ਨੂੰ ਘਰੇ ਬੁਲਾ ਕੇ ਵਿਸ਼ਵਾਸਘਾਤ ਕੀਤਾ। ਮੀਟਿੰਗ ਤੋਂ ਬਾਅਦ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਤੋਂ ਡੱਕਣ ਤੋਂ ਬਾਅਦ ਕੱਲ ਸਾਰੇ ਪੰਜਾਬ ਦੀ ਪੁਲਿਸ ਲਾ ਕੇ ਕਰੋੜਾਂ ਰੁਪਈਆ ਦਾ ਸਮਾਨ ਜੇਸੀਬੀਆਂ ਨਾਲ ਚੱਕ ਚੱਕ ਕੇ ਭਰਾਵੋ ਖਤਾਨਾਂ ਸਿੱਟਿਆ, ਸੜਕਾਂ ਤੇ ਸਿੱਟਿਆ। ਜਿਹੜੇ ਆ ਵੀਰ ਕੁਝ ਦਿਨ ਪਹਿਲਾਂ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਚੱਲਿਆ, ਅਸੀਂ ਉਦੋਂ ਵੀ ਕਿਹਾ ਸੀ ਇਹ ਗਲਤ ਹੈ, ਅੱਜ ਵੀ ਕਹਿੰਦੇ ਆ ਗਲਤ ਹੈ। ਇੱਥੋਂ ਦੀ ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤੇ ਕਿ ਕਿਸੇ ਦਾ ਘਰ ਢਾਹ ਦਿਓ?
ਜਾਬਰ ਸਰਕਾਰ ਹੈ। ਆਓ ਸੁਣਦੇ ਹਾਂ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਕਾਫੀ ਰੋਸ ਜ਼ਾਹਿਰ ਕੀਤਾ ਜਾ ਰਿਹਾ ਜੋ ਉਹਨਾਂ ਦੇ ਉੱਤੇ ਐਕਸ਼ਨ ਹੋਇਆ, ਜਿਹਦੇ ਚੱਲਦੇ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਵੀ ਰੋਸ ਕੀਤਾ ਜਾ ਰਿਹਾ ਹੈ। ਬਰਨਾਲਾ ਤੋਂ ਸਟਾਰ ਨਿਊਜ਼।